ਤੁਹਾਨੂੰ ਕਰਕੇ ਵਿਖਾਵਾਂਗੇ। ਤੁਹਾਡੇ ਕੀ ਜੀ ਚ ਵੀ ਉੱਥੇ ਇਹਨਾਂ ਨੂੰ ਘਲਾਵਾਂਗੇ ਤੇ ਤੁਹਾਨੂੰ ਡਾਂਗਾ ਸੋਟੇ ਮਾਰਨਗੇ। ਅਗਲੇ ਹੱਥ ਤੱਕ ਨਹੀਂ ਲਾਇਆ, ਉੱਤੋਂ ਤੱਕ ਪਹੁੰਚ ਆ ਸਾਡੀ।
ਉਹ ਸਾਰਾ ਕੁਝ ਹੋ ਜਾਊਗਾ, ਹਟ ਜੂਗੀ ਪਹੁੰਚ ਜਦੋਂ ਸਾਹਮਣੇ ਆ ਗਈ ਗੱਲ।
ਜੇ ਚੰਗੀ ਹੁੰਦੀ ਤੇ ਤੇਰੀ ਭੈਣ ਵਸ ਕੇ ਨਾ
ਹੋਰ ਤੂੰ ਫੁੱਲ ਪਾਉਣ ਡਿਆ ਆਣ ਕੇ ਸਾਨੂੰ।
ਤੁਸੀਂ ਮੇਰੀ ਭੈਣ ਦੇ ਨਾ ਜਾਓ।
ਵੇ ਕੀ ਗੱਲ, ਕਿਉਂ ਨਾ ਭੈਣ ਤੇ ਜਾਵਾਂ?
ਤੇਰੀ ਭੈਣ ਲਾਟੂਆਂ ਵਾਲੀ ਆ?
ਮੇਰੀ ਧੀ ਵਾਧੂ ਸੀ? ਗੱਲਾਂ ਕਰਨ ਲੱਗਾ, ਜਾ ਜਾਣਾ ਤੇ ਜਾ।
ਹੈਲੋ, ਸਤਿ ਸ਼੍ਰੀ ਅਕਾਲ। ਤੇ ਠੀਕ ਵਾ, ਪਹਿਲਾਂ ਇਹ ਦੱਸੋ ਵੀ ਹੁਣ ਕੀ ਪੁਆੜਾ ਪਾਇਆ ਵਾ? ਹਾਂ, ਨਾ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਪੈਲੀ ਬੰਨਾ ਤਾਂ ਸਭ ਕੁਝ ਲਿਖ ਕੇ ਦੇਤਾ ਤੁਹਾਨੂੰ, ਹੋਰ ਸਾਡੇ ਕੋਲ ਕੀ ਚਾਹੀਦਾ ਹੁਣ ਤੁਹਾਨੂੰ? ਆਰਾਮ ਨਾਲ ਆਪਣੇ ਘਰ ਨਹੀਂ ਰਿਹਾ ਜਾਂਦਾ ਤੁਹਾਡੇ ਕੋਲ? ਮੇਰੇ ਕੋਲ ਨਹੀਂ ਟਾਈਮ ਹੈਗਾ ਰੋਜ਼ ਆਉਣ ਵਾਸਤੇ। ਤੁਹਾਡਾ ਤੇ ਰੋਜ਼ ਦਾ ਕੰਮ ਹੋ ਗਿਆ ਵਾ, ਕਪੱਤ ਪਾ ਹੀ ਛੱਡਦੇ ਤੁਸੀਂ। ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ, ਕੋਈ ਵੀ ਕੰਮ ਹੁੰਦਾ ਵਾ ਨਾ, ਚੁੱਕ ਕੇ ਫੋਨ ਤੇ ਸਾਨੂੰ ਲਾ ਲੈਂਦੇ ਜੇ। ਆਪਣੇ ਘਰ ਦੀ ਘਰ 'ਚ ਨਿਬੇੜਿਆ ਕਰੋ। ਆਹੋ, ਤੇ ਭਾਬੀ ਮੇਰੀ ਇੱਕ ਗੱਲ ਹੋਰ ਸੁਣ ਲਾ, ਠੀਕ ਆ ਨਾ? ਕਪੱਤ ਨਾ ਪਾਇਆ ਕਰ, ਸਾਰਾ ਕਸੂਰ ਹੁੰਦਾ ਤੇਰਾ। ਹੋਰ ਕੀ ਆ, ਮੁੜ ਕੇ ਸਾਨੂੰ ਸੱਦ ਲੈਣਾ ਤੇ ਸਾਨੂੰ ਬੁਰੇ ਬਣਾ ਦੇਣਾ। ਸਾਡੇ ਕੋਲ ਨਹੀਂ ਆਇਆ ਜਾਂਦਾ ਹੁਣ, ਠੀਕ ਆ ਨਾ? ਆਪਣੇ ਘਰਾਂ ਦੇ ਮੁੱਕਦੇ ਨਹੀਂਗੇ। ਚੱਲ ਮੈਂ ਬਾਅਦ ਚ ਕਰਦੀ, ਲੱਗਦਾ ਬਾਹਰ ਕੋਈ ਆਇਆ ਵਾ। ਚੱਲ ਠੀਕ ਆ। ਹਾਏ ਹਾਏ, ਬਾਹਰ ਕੌਣ ਆ ਗਿਆ ਹੁਣ? ਵੇਖਾਂ ਭਲਾ। ਆਜੋ ਭਾਜੀ, ਆਜੋ। ਖਲੋ ਜਾ, ਇੱਥੇ ਬੁਲਾਉਂਦੀ ਹੁਣੇ। ਪਿੰਦਰ, ਪਿੰਦਰ, ਆਇਓ ਪੁੱਤ ਬਾਹਰ।
ਸਤਿ ਸ਼੍ਰੀ ਅਕਾਲ ਜਨਾਬ।
ਆਉਣਾ ਕਿੱਧਰ ਆ? ਥਾਣੇ ਅਫਸਰੋਂ ਚਲੇ ਗਏ ਤੁਹਾਨੂੰ ਅਸੀਂ ਸਲਾਹ ਦੇਣਾ ਆ ਤੇ ਸਰਦਾਰ ਨੇ ਘੱਲਿਆ। ਹਾਂਜੀ।
ਬੰਦੇ ਤੁਸੀਂ ਚੰਗੇ ਲੱਗਦੇ ਜੇ ਤੇ ਮੈਨੂੰ ਲੱਗਦਾ ਵੀ ਤੁਸੀਂ ਆ ਜਾਓਗੇ। ਜੇ ਨਹੀਂ ਆਉਂਦੇ ਤੇ ਫਿਰ ਸਾਨੂੰ ਲੇਡੀ ਪੁਲਿਸ ਨਾਲ ਲੈ ਕੇ ਆਉਣਾ ਪੈਣਾ, ਫਿਰ ਤੁਹਾਨੂੰ ਅਸੀਂ ਲੈ ਕੇ ਜਾਣਾ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਪਹੁੰਚੋ, ਅਸੀਂ ਆਏ ਨੇ ਮਗਰ।
ਇਹਨੂੰ ਚੰਗਾ ਵੀ ਆਪ ਹੀ ਆ ਜਾਓ ਤੁਸੀਂ, ਠੀਕ ਹੈ।
ਨਾਲ ਇੱਕ ਦੋ ਬੰਦਾ ਹੋਰ ਵੀ ਲੈ ਕੇ ਆਉਂਦੇ ਪਿੰਡ ਦਾ।
ਉਹ ਤੁਸੀਂ ਜਿੱਦਾਂ ਮਰਜ਼ੀ ਕਰ ਲਿਓ, ਆਣ ਕੇ ਉੱਥੇ ਸਾਡੇ ਸਾਹਿਬ ਨਾਲ ਗੱਲ ਕਰੋ।
ਅੱਧੇ ਘੰਟੇ ਦੇ ਵਿੱਚ ਵਿੱਚ ਆ ਜਾਓ।
ਠੀਕ ਹੈ, ਠੀਕ।
ਕੋਈ ਨਹੀਂ ਜਨਾਬ, ਆਏ ਨੇ।
ਚਲੋ ਠੀਕ ਜੇ।
ਹਾਂ, ਚਾਹ ਨਹੀਂ ਪੀਣੀ?
ਨਹੀਂ ਨਹੀਂ, ਬਸ ਮਿਹਰਬਾਨੀ।
ਨਹੀਂ ਜੀ, ਮਿਹਰਬਾਨੀ।
ਹੋਇਆ ਕੀ ਆ? ਸਾਨੂੰ ਕਾਹਲੀ ਖੜਨਾ ਵਾ?
ਉਹ ਇੱਧਰ ਆ, ਤੈਨੂੰ ਦੱਸਾਂ ਗੱਲ, ਸਾਰੇ ਸਿਆਪੇ ਦੀ ਜੜ ਤੂੰ ਆ, ਤੈਨੂੰ ਦੱਸਾਂ ਗੱਲ।
ਦੱਸ ਵੀ ਦੋ ਹੁਣ।
ਪਿੰਦਰ, ਇਹਨਾਂ ਦੇ ਮਗਰ ਨਾ ਲੱਗ ਤੇ ਮੇਰੀ ਸੁਣ ਲੈ ਗੱਲ, ਕੋਈ ਬੰਦੇ ਲਾ ਕੇ ਨਾ ਦੋ ਚਾਰ ਨਾਲ, ਉਹ ਕਹਿੰਦੇ ਲੇਡੀ ਪੁਲਿਸ ਵੀ ਨਾਲ ਲਿਆਉਣੀ ਓ, ਤੇ ਇਹਨਾਂ
ਡੈਡੀ ਹੁਣ
ਹਾਏ ਹਾਏ,
ਮਾਵਾਂ ਧੀਆਂ ਨੂੰ ਨਾ ਕੜੀਆਂ ਲਾ ਖਾਣੇ ਤੇ ਸਾਡਾ ਰਹਿਣਾ ਕੱਖ ਨਹੀਂ ਓ। ਤੇ ਮੇਰੀ ਗੱਲ ਸੁਣ,
ਆਪਾਂ ਨੂੰ ਪਤਾ।
ਆਪਾਂ ਤੇ ਨਹੀਂ ਜਾਣਾ ਐਵੇਂ ਲੇਡੀ
ਉਹ ਮੰਮੀ
ਉਹ ਮੇਰੀ ਗੱਲ ਸੁਣ,
ਪੁਲਿਸ ਆਊਗੀ।
ਚੁੱਪ ਕਰਕੇ ਬੈਠੇ ਰਹੋ।
ਮੰਤਰੀ, ਉਹ ਮੰਤਰੀ ਨੂੰ ਕਰ ਫੋਨ, ਨੇਤਾ ਨੂੰ, ਉਹਨੂੰ ਕਹਿ ਵੀ ਆਹ ਥੋੜੀ ਬਿਪਤਾ ਬਣ ਗਈ ਤੇ ਸਾਡੇ ਕੋਲੋਂ ਲਾ ਪੁਲਿਸ ਨੂੰ।
ਡੈਡੀ ਹੁਣ ਤੇ ਕਰੇ ਆਪਾਂ ਨੂੰ ਜਾਣਾ ਪੈਣਾ ਉੱਥੇ, ਜੇ ਨਾ ਗਏ ਤਾਂ ਉਹਨਾਂ ਫੇਰ ਆਏ ਨਾ। ਤੁਹਾਨੂੰ ਕਹਿ ਕੇ ਤੇ ਗਏ ਨੇ।
ਨਹੀਂ, ਸਾਨੂੰ ਜਾਣਾ ਪੈਣਾ ਪੁੱਤ।
ਤਾਂ ਮੰਮੀ ਜਾਣਾ ਹੀ ਪੈਣਾ।
ਤੇ ਜਾਣਾ ਪੈਣਾ ਨਹੀਂ ਜਦੋਂ ਇੱਕ ਤਿੰਨ ਦੋ ਵਾਰੀ ਘਰ ਆ ਗਏ ਉਹ।
ਹਾਏ ਹਾਏ, ਤੁਹਾਡੇ ਹੁੰਦਿਆਂ ਆਪਾਂ ਥਾਣਿਆਂ 'ਚ ਜਾਈਏ, ਚੰਗੀ ਗੱਲ ਲੱਗਦੀ ਆ?
ਹੁਣ ਅਗਲੇ ਪੁੱਛ।
ਕੁਛ ਕਰੋ ਪਿੰਦਰ, ਕਰੋ ਤੁਸੀਂ ਕੁਛ।
ਡੈਡੀ ਮੈਂ ਇੰਨਾ ਕੁ ਕਰਦਾ, ਮੈਂ ਮੰਤਰੀ ਨੂੰ ਫੋਨ ਕਰਨਾ ਵਾ। ਇਹ ਆ ਵੀ ਸਾਡੇ ਨਾਲ ਉੱਥੇ ਨਾ ਕੋਈ ਵੱਧ ਘੱਟ ਗੱਲ ਕਰਨ।
ਉਹ ਯਾਰ ਇਹੋ ਜਿਹੀ ਗੱਲ ਵਾ ਨਾ, ਜਾਂਦੇ ਦੇ ਬੀਜਦੀ ਤੇ ਨਾ ਹੋਵੇ, ਬਹਿਣਾ ਤੇ ਪੈਣਾ ਉੱਥੇ ਘੜੀ।
ਚਲੋ ਤੁਸੀਂ ਇਦਾਂ ਕਰੋ ਵੀ ਗੱਡੀ ਕੱਢੋ ਬਾਹਰ ਤੇ ਮੈਂ ਕਰਦਾ ਫੋਨ।
ਚੱਲ ਕਰ।
ਜੱਸ ਨੂੰ ਵੀ ਜਾਣਾ ਪੈਣਾ ਵਾ।
ਉਹ ਜੱਸ ਲੈ ਲਓ ਨਾਲ, ਹੁਣ ਤੁਸੀਂ ਵੀ ਕਹਿ ਕੇ ਗਏ ਨੇ।
ਉਹ ਨਾਲ ਲੈ ਲਓ, ਹੁਣ ਸਿਆਪਾ ਮੁੱਕ ਜੂਗਾ, ਫਿਰ ਜਾ ਕੇ ਮੱਥੇ ਲੱਗ ਆਈ ਉਹਨਾਂ ਦੇ।
ਬੜੀ ਸ਼ਰਮ ਵਾਲੀ ਗੱਲ ਆ ਪੁੱਤ, ਕਿੱਥੇ ਨੱਕ ਦਵਾਂਗੇ ਆਪਾਂ?
ਉਹ ਤੇਰੀ ਨੂੰਹ ਗਵਾਚੀ ਆ, ਤੇਰਾ ਦਿਮਾਗ ਖਰਾਬ ਆ।
ਮੈਂ ਤੇ ਨਹੀਂ, ਉਹਦੇ ਮਾਂ ਪਿਓ ਦਾ ਬੇੜਾ ਹੀ ਗਰਕ ਹੋ ਜੇ ਅੰਤਰਿਆਂ ਦਾ, ਨਖੱਤਿਆਂ ਦਾ, ਜਿਨ੍ਹਾਂ ਨੇ ਸਾਨੂੰ ਇਹਨਾਂ ਚੱਕਰਾਂ 'ਚ ਪਾਇਆ ਵਾ। ਸਾਡਾ ਕੀ ਕਸੂਰ ਵਾ? ਗਈ ਤੇ ਉਹ ਆਪ ਵਾ।
ਉਹ ਧੀਆ ਇਸ ਤਰ੍ਹਾਂ ਹੀ ਕਰਦੇ ਹੁੰਦੇ ਆ, ਜਿੰਨਾ ਕੋ ਸੱਚਾਈ ਨਾਲ ਪੇਸ਼ ਹੋਈ ਗੱਲਾਂ ਕਰਦੀ ਐ।
ਸੱਚਾਈ ਨਾ ਪੇਸ਼ ਹੋਈ।
ਉਹ ਤੁਹਾਡੀ ਨੂੰ ਕੋਈ ਜਾਂਦੇ ਨਹੀਂ ਤੇ ਤੁਸੀਂ ਕਿੱਦਾਂ ਚੜ ਜਾਂਦੇ ਹੋ ਉਹਦੇ ਉੱਤੇ?
ਆਹੋ, ਉਹ ਤੇ ਗੱਲ ਵਾ, 20 20 ਗੱਲਾਂ ਕਰਦੀ ਰਹੀ ਉਦੋਂ।
ਅਸੀਂ ਕੀ ਕਿਹਾ ਵਾ? ਆਹੋ, ਨਾਲੇ ਚਲ ਗਈ, ਨਾਲੇ ਕੱਪੜਾ ਲੀੜਾ ਲੈ ਗਈ, ਨਾਲੇ ਪੈਸਾ ਧੇਲਾ ਲੈ ਗਈ ਕੱਢ ਕੇ।
ਹੁਣ
ਉਹ ਦੂਜੀ ਕਿੱਥੇ ਆ? ਉਹਨੂੰ ਸੱਦ ਨਾਲ, ਜ਼ਬਾਨ ਉਹ ਬੁੱਧੀ ਵੀ ਚਲਾਉਂਦੀ ਰਹੀ ਆ।
ਤੁਸੀਂ ਕਰੋ ਤੇ ਮੈਂ ਫੋਨ ਕਰਾਂ।
ਆਹ ਤੁਸੀਂ ਤੇ ਸਮਝੋ, ਧੀ ਧਿਆਣੀ ਆ, ਲੋਕੀ ਕੀ ਕਹਿਣਗੇ ਕੱਲ ਨੂੰ? ਕਿਤੇ ਉਹਦਾ ਕਰਨਾ ਨਹੀਂ ਆ ਰਿਸ਼ਤਾ ਰੁਸ਼ਤਾ ਮੁੜ ਕੇ।
ਓਏ ਉੱਥੇ ਜਾਣਾ ਨਹੀਂ ਪੈਣਾ ਹਣਾ, ਗੱਲਾਂ ਕਰਨ ਦੀ ਗੱਲ ਨਹੀਂ ਤੂੰ। ਤੇਰਾ ਦਿਮਾਗ ਖਰਾਬ ਆ, ਦੋ ਵਾਰੀ ਪੁਲਿਸ ਘਰ ਆ ਗਈ ਆ, ਮੁੜ ਕੇ ਤੁਹਾਨੂੰ ਮਾਵਾਂ ਤੇ ਉਹਨਾਂ ਹੱਥ ਕੜੀਆਂ ਲਾ ਕੇ ਖੜਨਾ ਉਹਨੇ, ਫਿਰ ਚੰਗੀ ਪਿੰਡ ਚ ਬੇਇੱਜ਼ਤੀ ਹੋਣੀ ਸਾਡੀ।
ਚਲ ਕੋਈ ਨਹੀਂ, ਜਿੱਦਾਂ ਕਹਿੰਦੇ ਜੇ ਨਾ ਉਦਾਂ ਹੀ ਕਰ ਲੈਂਦੇ ਆ, ਪਰ ਨਾ ਇੱਕ ਵਾਰੀ ਮੰਤਰੀ ਨੂੰ ਫੋਨ ਕਰ ਲਿਓ।
ਉਹਨੂੰ ਵੀ ਸੱਦ, ਉਹ ਹੈ ਕਿੱਥੇ ਆ? ਉਹ ਗਿਆ ਤੇ ਹੈਗਾ, ਸਾਰੇ ਟੱਬਰ ਨੇ ਕਰਨਾ ਉਹਨੂੰ।
ਜੱਸ ਪੁੱਤ, ਗੱਲ ਸੁਣੀ।
ਇੱਧਰ ਆ ਤੂੰ, ਮੇਰੀ ਗੱਲ ਸੁਣ। ਚਲੋ ਥਾਣੇ ਸੱਦਿਆ ਉਹਨਾਂ ਨੇ ਪੁਲਿਸ ਵਾਲਿਆਂ ਨੇ ਹੁਣ।
ਸਾਨੂੰ ਕਾਹਦੇ ਲਈ ਸੱਦ ਲਿਆ ਵਾ? ਅਸੀਂ ਕੀ ਕਰਨਾ ਉੱਥੇ?
ਉਹ ਜਦੋਂ ਅਸੀਂ ਕੀਤਾ ਹੀ ਕੱਖ ਨਹੀਂ, ਅਸੀਂ ਸੱਚੇ ਆਪਣੇ ਥਾਂ, ਸਾਨੂੰ ਕੀ ਪਤਾ ਕਿੱਥੇ ਕਿੱਥੇ ਨਹੀਂ। ਤੁਸੀਂ ਕਾਹਦੇ ਡਰਦੀਆਂ ਜੇ?
ਡਰਨ ਦੀ ਗੱਲ ਨਹੀਂ ਹੈਗੀ, ਅਸੀਂ ਕੀ ਕਰਨ ਨੂੰ ਜਾਣਾ ਉੱਥੇ ਨਾਲੇ?
ਨਹੀਂ ਨਹੀਂ, ਸਾਨੂੰ ਕਾਹਦਾ ਡਰ ਵਾ? ਉਦਾਂ ਹੀ ਬੇਇੱਜ਼ਤੀ ਮਹਿਸੂਸ ਹੁੰਦੀ ਹੈ, ਡਰ ਕਾਹਦਾ ਵਾ?
ਮੇਰੀ ਗੱਲ ਸੁਣ, ਅੱਜ ਜਿਸ ਤਰ੍ਹਾਂ ਦੇ ਲੀੜੇ ਕੱਪੜੇ ਪਾਏ ਆ ਨਾ, ਇਸ ਤਰ੍ਹਾਂ ਹੀ ਚੱਲੀਏ ਤੇ ਚੁੱਪ ਕਰਕੇ ਉੱਥੇ ਜਾ ਕੇ ਹਾਜ਼ਰੀ ਲਵਾਈਏ ਤੇ ਗੱਲ ਇਸ ਤਰ੍ਹਾਂ ਹੀ ਨਿਬੜਨੀ ਆ, ਠੀਕ ਨਹੀਂ?
ਆਪਾਂ ਕਿਹੜਾ ਕੁਛ ਕੀਤਾ ਵਾ?
ਮੁੜ ਕੇ ਸਾਰੇ ਪਿੰਡ 'ਚ ਬੇਇੱਜ਼ਤੀ ਕਰਾ ਕੇ ਜਾਵਾਂਗੇ ਉੱਥੇ। ਉਹਨਾਂ ਦੀ ਗਵਾਚੀ ਆ ਕੁੜੀ, ਠੀਕ ਆ? ਕੋਈ ਮਾੜੀ ਮੋਟੀ ਸੂਈ ਨਹੀਂ ਗਵਾਚੀ ਕਿਸੇ ਦੀ।
ਮੇਰੀ
ਕੁੜੀ ਗਵਾਚੀ ਹੈ ਤੇ ਅਸੀਂ ਕੀ ਕਰੀਏ? ਅਸੀਂ ਥੋੜੀ ਗਵਾਤੀ ਹੈ ਡੈਡੀ ਜੀ, ਹੁਣ ਅਸੀਂ ਥੋੜੀ ਤੁਰੇ ਫਿਰਨਾ ਥਾਣਿਆਂ ਦੇ ਵਿੱਚ।
ਤੇ ਫਿਰ ਡਰਨ ਕੋਲ ਨਹੀਂ ਜੇ ਜਾਣਾ ਨਹੀਂ ਪੈਣਾ ਉੱਥੇ ਨਾ ਸੱਦਿਆ ਤੇ।
ਅਸੀਂ ਕਿਉਂ ਡਰਨਾ ਵਾ? ਚਲੋ ਚਲੋ।
ਜਦੋਂ ਇੱਥੋਂ ਮੈਂ ਗੱਡੀ 'ਚ ਭਾਲ ਕੇ ਖੜਿਆ ਨਾ, ਸਾਰੇ ਪਿੰਡ 'ਚ ਜਲੂਸ ਨਿਕਲ ਜਾਣਾ ਤੁਹਾਡਾ, ਤੈਨੂੰ ਦੱਸਾਂ ਗੱਲ।
ਲੈ ਦੱਸ।
ਜ਼ਬਾਨ ਚਲਾਉਂਦੀ ਐ ਵੀ।
ਐਵੇਂ ਡਰੀ ਜਾਂਦੇ ਆ।
ਜਾਣਾ ਤੇ ਜਾਓ, ਮੈਂ ਨਹੀਂ ਜਾਣਾ ਹੈਗਾ।
ਚੱਲ ਚੱਲ ਨਾਲ ਲਿਆ, ਨਾਲ ਇਹਨੂੰ ਤਿਆਰ ਕਰ, ਜਾਣਾ ਨਹੀਂ ਇਹਨੇ।
ਆ ਸਾਨੂੰ ਕਾਹਦਾ ਡਰ ਆ ਭਲਾ ਹੈ? ਅਸੀਂ ਕਿਹੜਾ ਕੁਛ ਕੀਤਾ ਵਾ? ਕੋਈ ਗੱਲ ਨਹੀਂ ਪੁੱਤ, ਕੁਛ ਨਹੀਂ ਹੁੰਦਾ। ਮੰਤਰੀ ਆਪਣਾ ਵਾਕਬ ਵਾ, ਪਤਾ ਕਿੰਨੀ ਚੱਲਦੀ ਆ ਉਹਦੀ। ਥਾਣੇ ਵਾਲੇ ਦੀ ਹਿੰਮਤ ਨਹੀਂ ਪੈਣੀ ਸਾਡੇ ਨਾਲ ਕੋਈ ਗੱਲ ਕਰਨ ਦੀ। ਚੱਲ ਚੱਲ।
ਮੰਮੀ, ਇਹ ਨਾ ਹੋਵੇ ਉੱਥੇ ਮਗਰੋਂ ਜਾਣੇ ਕੁਛ ਕਹਿਣ।
ਉਹ ਕੁਛ ਨਹੀਂ ਆਂਦੇ, ਅਸੀਂ ਆਪਣੀ ਗੱਡੀ ਤੇ ਜਾਣਾ ਵਾ ਤੇ 2 ਮਿੰਟ ਉੱਤਰ ਕੇ ਉਹਨਾਂ ਦੀ ਗੱਲਬਾਤ ਮਾੜੀ ਜਿਹੀ ਸੁਣਨੀ ਆ ਤੇ ਮੰਤਰੀ ਦਾ ਫੋਨ ਆ ਜਾਣਾ ਵਾ ਤੇ ਉਸੇ ਟਾਈਮ ਮੁੜਦੇ ਪੈਰੀਂ ਘਰ ਆ ਜਾਣਾ। ਬਸ ਇੱਕ ਗੱਲ ਹੀ ਉਹ ਵੀ ਹੁਣ ਡਰੀ ਨਾ, ਦਿਲ ਨਾ ਛੱਡੀ ਹੁਣ।
ਨਹੀਂ, ਮੈਂ ਕਿੱਥੇ ਡਰਨਾ ਵਾ? ਚਲੋ ਕੋਈ ਨਹੀਂ, ਚੱਲ ਜਾਂਦੇ ਆ।
ਹਾਂ, ਹਿੰਮਤ ਰੱਖ ਲਾ।
ਇਹ ਆ ਕਿ ਮੰਨਿਓ ਮੰਨਿਓ ਕੁਛ ਨਾ ਉੱਥੇ।
ਆ ਮੈਂ ਮੰਨਣ ਡਈ ਆ, ਚਲਾ ਚੱਲੀਏ।
ਚਲੋ।
ਨਹੀਂ ਨਹੀਂ ਮੰਤਰੀ ਸਾਹਿਬ, ਸਾਨੂੰ ਗੱਲ ਕਿਸੇ ਦਾ ਨਹੀਂ ਪਤਾ। ਬਸ ਇੰਨਾ ਕਿ ਤੁਸੀਂ ਉੱਥੇ ਫੋਨ ਕਰ ਦਿਓ ਕਿਉਂਕਿ ਜਨਾਨੀਆਂ ਵੀ ਚੱਲੀਆਂ ਨਾਲ, ਉੱਥੇ ਕੁਝ ਕਹਿਣ ਹੈ ਨਾ। ਚਲੋ ਠੀਕ ਹੈ, ਠੀਕ ਆ, ਮਿਹਰਬਾਨੀ। ਚੰਗਾ ਜੀ। ਚੱਲ ਇੰਨੇ ਕੁ ਨਾਲ ਇਹ ਹੋਏਗਾ ਵੀ ਉੱਥੇ ਕੋਈ ਗੱਲਬਾਤ ਨਾ ਹੋਏਗੀ।
ਸਾਹਿਬ ਤਾਂ ਆ ਗਏ ਭੋਲੀ ਨਾਲ। ਹੈਲੋ, ਹਾਂਜੀ ਸਾਹਿਬ ਜੀ। ਠੀਕ ਹੈ, ਕੋਈ ਨਾਲ ਲੈ ਕੇ ਆਈਏ? ਚਲੋ ਕੋਈ ਨਹੀਂ, ਨਾਲ ਹੀ ਲੈ ਕੇ ਆਉਂਦੇ ਹਾਂ। ਚਲੋ ਠੀਕ ਹੈ, ਓਕੇ।
ਸਰਨ, ਕਰ ਲਿਆ ਕੰਮ ਕੁਮ?
ਕਰਨ ਡਈ ਆ, ਤੇ ਦਿਨ ਚੜਿਆ ਹੀ ਆ।
ਹੂੰ, ਤੇ ਮੇਰੀ ਗੱਲ ਸੁਣ, ਜਲਦੀ ਕਰ ਲਾ, ਤੇ ਭੂਆ ਆਉਣ ਡਈ ਆ। ਮੈਂ ਚੱਲਿਆ ਭੂਆ ਨੂੰ ਲੈਣ, ਤੇ ਤੈਨੂੰ ਪਤਾ ਉਹ ਆਣ ਕੇ ਕਿੱਦਾਂ ਵਹਿੰਦੀ ਹੁੰਦੀ ਆ, ਫਿਰ ਨਿੱਕੀਆਂ ਨਿੱਕੀਆਂ ਗੱਲਾਂ ਤੇ ਉਹ ਟੋਕਦੀ ਹੁੰਦੀ ਆ। ਠੀਕ ਆ, ਠੀਕ ਆ, ਮੈਂ ਚੱਲਿਆ ਹੀ ਆ, ਤੇ ਕਰ ਲਾ ਫਿਰ ਆਪਣਾ ਜਲਦੀ ਜਲਦੀ ਕੰਮ ਕਰ।
ਕੰਮ ਕਰ ਤੇ ਕਰ ਲਿਆ, ਕੀ ਦੱਸਣਾ ਹੁਣ?
ਤੂੰ ਵੀ ਦੱਸਣਾ ਪੈਣਾ ਕੋਈ, ਇਹ ਤੇ ਮੈਂ ਸੋਚਿਆ ਹੀ ਨਹੀਂ ਆ। ਜੋ ਕਹਿਣਾ ਕਹਿ ਦੀ, ਆਪਣੇ ਹਿਸਾਬ ਨਾਲ ਆਪਣਾ ਦਿਮਾਗ ਲਾ ਲਾ, ਜੋ ਕਹਿਣਾ ਕਹਿ ਦੀ, ਠੀਕ ਆ?
ਮੈਂ ਹੁਣ ਕੀ ਕਹਿਣਾ? ਮੈਨੂੰ ਦੱਸ ਕੇ ਜਾਓ, ਮੈਂ ਕੀ ਕਵਾਂ?
ਕਹਿ ਦੀ ਵੀ ਸੰਨੀ ਦੇ ਦੋਸਤ ਦੀ ਘਰ ਵਾਲੀ ਆ ਤੇ ਉਹ ਮੁੰਡਾ ਬਾਹਰ ਗਿਆ ਵਾ, ਠੀਕ ਆ? ਤੇ ਘਰ ਉਹਨਾਂ ਦੇ ਕੋਈ ਵੀ ਨੀ ਗਾ, ਤੇ ਉਹ ਥੋੜੀ ਠੀਕ ਨੀ ਗੀ, ਤਾਂ ਕਰਕੇ ਇੱਥੇ ਰੱਖੀ ਆ। ਠੀਕ ਆ, ਤੇ ਮੈਂ ਚੱਲਿਆ ਈ ਓ, ਤੇ ਆਪਣਾ ਕਰ ਲੈ ਜਲਦੀ ਜਲਦੀ ਕੰਮ ਕਰ।
ਚੱਲ ਠੀਕ ਆ, ਸਮਝਾ ਕੇ ਆਵਾਂ।
ਕਰ ਲਿਆ ਕੰਮ ਕਰ?
ਹਾਂਜੀ ਭਾਬੀ ਜੀ।
ਆ ਇੱਥੇ ਬਹਿ, ਮੈਂ ਤੇਰੇ ਨਾਲ ਗੱਲ ਕਰਨੀ ਆ।
ਹਾਂਜੀ, ਦੱਸੋ।
ਘਰ ਪ੍ਰਾਹੁਣੇ ਆਉਣ ਲੱਗੇ ਆ।
ਪ੍ਰਾਹੁਣੇ ਕੌਣ ਆਉਣੇ?
ਉਹ ਨਾ ਸਨੀ ਦੀ ਭੂਆ ਆਉਣ ਲੱਗੀ ਆ ਤੇ ਉਹ ਕਨੂਆਂ ਜਿਹੀਆਂ ਬੜੀਆਂ ਕੱਢਦੀ ਆ, ਤੇ ਮੇਰਾ ਉਹ ਨਾ ਧਿਆਨ ਰੱਖੀ ਵੀ ਹੁਣ ਉਹਨੂੰ ਜੇ ਤੈਨੂੰ ਪੁੱਛੂਗੀ ਨਾ ਵੀ ਕੌਣ ਵਾ ਤੂੰ, ਤੇ ਕਹੀਂ ਵੀ ਮੈਂ ਸਨੀ ਦੇ ਦੋਸਤ ਦੀ ਘਰ ਵਾਲੀ ਆ ਤੇ ਮੇਰੇ ਘਰ ਕੋਈ ਹੈ ਨਹੀਂ ਤੇ ਠੀਕ ਨਹੀਂ, ਤੇ ਉਹ ਤਾਂ ਕਰਕੇ ਮੈਨੂੰ ਇੱਥੇ ਹੁਣ 3-4 ਦਿਨ ਰਹਿਣਾ ਪੈਣਾ।
ਠੀਕ ਹੈ, ਕੋਈ ਗੱਲ ਨਹੀਂ, ਮੈਂ ਇੱਦਾਂ ਹੀ ਕਹਿ ਦਾਂਗੀ।
ਅਸੀਂ ਵੀ ਹੁਣ ਇਹੋ ਗੱਲ ਕਹਿਣੀ, ਨਹੀਂ ਤੇ ਉਹਨੇ ਕਹਿਣਾ ਵੀ ਕੌਣ ਆ, ਕਿੱਥੋਂ ਲੈ ਕੇ ਆਏ ਤੁਸੀਂ, ਕਿਉਂ ਕਰ ਰੱਖੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਠੀਕ ਆ, ਤੁਸੀਂ ਫਿਕਰ ਨਾ ਕਰੋ।
ਠੀਕ ਆ।
ਹਾਏ, ਕਿੰਨੇ ਚੰਗੇ ਨੇ, ਮੇਰਾ ਕਿੰਨਾ ਸੋਚਦੇ ਨੇ। ਮੇਰੇ ਕਰਕੇ ਤੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਝੂਠ ਬੋਲਣ ਦੇ ਆ। ਮੈਂ ਤਾਂ ਕਹਿੰਦੀ ਵਾਹਿਗੁਰੂ ਇਹਨਾਂ ਨੂੰ ਇੰਨਾ ਦੇ ਨਾ ਜਿਹੜਾ ਇਹਨਾਂ ਕੋਲ ਸੰਭਾਲਿਆ ਹੀ ਨਾ ਜਾਏ।
ਚਲਾ ਹੁਣ ਧਰਨਾ ਜਿੰਨੀ ਬੇਇੱਜ਼ਤੀ ਹੋ ਗਈ ਆ ਨਾ, ਕਿਤੇ ਧਰਤੀ ਵਿਹਲੇ ਦਿੰਦੇ ਮਰਨ ਥਾਂ ਲੱਭਣ ਦੇ।
ਮੇਰੀ ਗੱਲ ਸੁਣੋ, ਸਾਡਾ ਕੀ ਵਿਗਾੜ ਲਿਆ?
ਮਰ ਮੁਰ ਜਾਓ ਕੁਛ ਖਾ ਕੇ।
ਆ ਮੁਰ ਜਾਓ ਖਾ ਕੇ ਕੋਹਾ।
ਇਹਦੇ ਨਾਲੋਂ ਚੰਗਾ ਹੈਗਾ ਕਿ ਇੱਥੇ ਮਰ ਜਾਂਦੇ, ਥਾਣੇ ਨਾ ਹੀ ਜਾਂਦੇ।
ਤੂੰ ਨਾ ਤੂੰ ਜ਼ਬਾਨ ਨਾ ਬੁੱਧ ਜਿਹੜਾ ਤੈਨੂੰ ਬੱਸਾਂ ਕਰ ਬਹਿਰਾ ਮਾਰਨਾ, ਅੱਗੇ ਬੜਾ ਦਿਮਾਗ ਖਰਾਬ ਆ।
ਵੇਖ ਲੈ ਪਿੰਦਰ, ਤੁਸੀਂ ਚੁੱਪ ਕਰੋ, ਮੇਰੀ ਕੁੜੀ ਦੇ ਦੁਆਲੇ ਨਾ ਹੋਵੋ। ਪਿੰਦਰ ਵੇਖ ਲੈ,
ਤੇ ਚੱਲ ਛੱਡੋ ਪਰਾਂ, ਹੁਣ ਤੁਸੀਂ ਆਪਸ ਚ ਲੜਨ ਲੱਗ ਪਏ ਨਾ।
ਸਾਰਾ ਸਿਆਪਾ ਤੇਰੇ ਸਹੁਰਿਆਂ ਦਾ ਹੀ ਉਹ ਹੈ। ਇੰਨੀ ਸਾਡੀ ਬੇਇੱਜ਼ਤੀ ਕਰਾਈ ਹੈ। ਉਹ ਜਿਹੜੀ ਗਵਾਂਢਣ ਵਾ, ਵੇਖਿਆ ਕਿੱਦਾਂ ਮੂੰਹ ਚੁੱਕ ਚੁੱਕ ਕੇ ਵੇਖਣ ਡਈ ਸੀ, ਸਾਰੇ ਪਿੰਡ 'ਚ ਫੋਟੋ ਛਾਪ ਦੇਣੀ ਉਹਨੇ। ਅਗਲੀ ਨੇ ਪਤਾ ਕਿੱਦਾਂ ਵੇਖਿਆ ਸਾਡੇ ਵੱਲ? ਉਹਨੇ ਹੁਣ ਸਾਰੇ ਪਿੰਡ ਵਿੱਚ ਫਿਰਨਾ ਵਾ ਤੇ ਘਰ ਘਰ ਜਾ ਕੇ ਸਾਡੀਆਂ ਗੱਲਾਂ ਦੱਸਣੀਆਂ ਵੀ ਮਾਵਾਂ ਧੀਆਂ ਥਾਣੇ ਗਈਆਂ ਸੀ। ਚੱਲ ਉਹ ਤੇ ਕੋਈ ਨਹੀਂ, ਸਾਡਾ ਕੀ ਵਿਗੜ ਗਿਆ? ਉਹਦਾ ਤੇਰੇ ਪਿਓ ਦੀ ਵੇਖ ਲੈ ਕਿੱਦਾਂ ਚੱਲਦੀ ਓ। ਉਹ ਮੰਤਰੀ ਜੇ ਨਾ ਹੋਵੇ, ਸਾਨੂੰ ਤਾਂ ਉੱਥੇ ਬਿਠਾ ਲਿਆ ਸੀ ਨਾ ਅਗਲਿਆਂ ਨੇ।
ਉਹ ਤੇ ਗੱਲ ਵਾ ਕਿ ਸਾਡਾ ਤੇ ਪੱਕਾ ਨਹੀਂ ਰਹਿਣਾ ਵੀਰ ਜੀ, ਦੋ ਨੰਬਰ
ਗੁੱਸਾ ਨਾ,
ਉਹਨਾਂ ਨੇ ਕਸਰ ਨਹੀਂ ਛੱਡੀ।
ਲੱਗ ਜਾਣੇ ਸੀ।
ਗੁੱਸਾ ਤੇ ਮੈਨੂੰ ਵੀ ਬੜਾ ਚੜਨ ਡਿਆ। ਬੰਦਾ ਪੁੱਛੇ ਅਸੀਂ ਉਹਨੂੰ ਕੀ ਕਰਨਾ ਸੀ?
ਉਹ ਤੇ ਗੱਲ ਵਾ।
ਚਲੋ ਤੁਸੀਂ ਤਾਂ ਘਰ ਹੋ ਤੇ ਅਸੀਂ ਸਾਡਾ ਵੇਖ ਲਓ ਐਵੇਂ ਨਾਲ ਹੱਥ।
ਯਾਰ ਮੇਰੀ ਸੁਣ ਲੈ ਗੱਲ ਪਿੰਦਰ, ਜੋ ਵੀ ਹੋਇਆ ਨਾ ਬੜਾ ਮਾੜਾ ਹੋਇਆ, ਪਰ ਕਸੂਰ ਸਾਰਾ ਤੇਰੇ ਸਹੁਰੇ ਦਾ ਸੀ।
ਮੇਰਾ ਤਾਂ ਜੀ ਕਰਦਾ ਜਾਵਾਂ ਹੁਣੀ ਉੱਥੇ।
ਸਾਡਾ ਦੋਵਾਂ ਦਾ ਭਾਵੇਂ ਨਾਂ ਲਿਖਾ ਲੈਂਦੇ, ਪਰ ਆ ਮਾਂ ਧੀ ਦਾ ਨਹੀਂ ਚਾਹੀਦਾ।
ਜੇ ਤੁਸੀਂ ਆਖੋ ਨਾ ਤੇ ਜਾਵਾਂ,
ਮੇਰੀ ਧੀ ਨੂੰ ਵੀ ਥਾਣੇ ਲੈ ਗਏ।
ਹੈਂ, ਜਾਣਾ ਹੀ ਪੈਣਾ ਵਾ।
ਜਾਵਾਂ ਨਾ।
ਜਾਣਾ ਨਹੀਂ ਆ ਹੋਰ? ਤੂੰ ਤਾਂ ਉੱਥੋਂ ਹੀ ਗੱਡੀ ਪਾਉਂਦਾ ਉਧਰ ਨੂੰ, ਸਗੋਂ ਸਾਨੂੰ ਵੀ ਨਾਲ ਲੈ ਕੇ ਜਾਂਦਾ ਉੱਥੇ, ਬੇਇੱਜ਼ਤੀ ਕਰਕੇ ਉਹਨੇ ਇਕੱਠੇ ਜਾ ਕੇ। ਇੰਨੀ ਬੇਇੱਜ਼ਤੀ ਕਰਾਤੀ ਆ ਨਾ, ਤੇ ਜੇ ਹਜੇ ਵੀ ਨਾ ਤੂੰ ਗਿਆ ਤੇ ਫਿਰ ਤਾਂ ਭਾਵੇਂ ਇੱਥੇ ਨੱਕ ਡੁਬੋ ਕੇ ਮਰ ਜਾਈਏ ਸਾਰਾ ਟੱਬਰ ਹੀ।
ਸਹੀ ਕਹਿੰਦੀ ਹੈ ਕੁੜੀ।
ਮੈਂ ਤਾਂ ਕਹਿੰਦੀ ਜਾ ਤੇ ਉੱਥੇ ਜਾ ਕੇ ਗਲੀ ਦੇ ਵਿੱਚ ਜਾ ਕੇ ਉਹਨਾਂ ਨੂੰ ਗਾਲਾਂ ਕੱਢ ਕੇ ਆ, ਫਿਰ ਉਹਨਾਂ ਦੀ ਵੀ
ਕੋਈ ਨੀ, ਕੋਈ ਨੀ, ਤੁਸੀਂ ਫਿਕਰ ਨਾ ਕਰੋ,
ਮੈਨੂੰ ਤੇ
ਬੇਇੱਜ਼ਤੀ ਹੋਵੇ।
ਜਾਣਾ ਆ ਤੇ।
ਇਹ ਸਮਝ ਨਹੀਂ ਆਉਣ ਡਈ ਵੀ ਇਹਦਾ ਘਰ ਤੇ ਅੱਗੇ ਬੇੜਾ ਗਰਕ ਹੋ ਗਿਆ ਵਾ ਤੇ ਹੁਣ ਫੇਰ ਥਾਣੇ 'ਚ ਤੁਰੀ ਫਿਰਦੀ ਆ।
ਤੁਸੀਂ ਫਿਕਰ ਨਾ ਕਰੋ, ਮੈਂ ਜਾਣਾ ਵਾਂ। ਹੁਣ ਤੇ ਪਾਣੀ ਸਿਰ ਤੋਂ ਲੰਘ ਗਿਆ।
ਉਹ ਜਾਣਦੇ ਪਿੰਦਰਾ, ਉਹ ਪਹਿਲਾਂ ਮੇਰੀ ਧੀ ਵਿਚਾਰੀ ਕੋਟਾਂ 'ਚ ਰੋਲਦੀ ਰਹੀ ਤੇ ਹੁਣ ਥਾਣੇ 'ਚ ਰੋਲੂਗੀ। ਉਹ ਜਾ ਅੰਦਰ ਜਾ ਕੇ ਬੇਇੱਜ਼ਤੀ ਕਰਕੇ ਆ ਓਏ।
ਜਾ ਵੇ ਪੁੱਤ ਜਾ, ਆ ਵੇਖਿਆ ਆਪਣੇ ਪਿਓ ਦੇ ਅੱਖਾਂ 'ਚ ਅੱਥਰੂ?
ਡੈਡੀ, ਤੁਸੀਂ ਏਦਾਂ ਨਾ ਕਰੋ।
ਮੈਂ ਤੇ ਕਦੇ ਅੱਥਰੂ ਨਹੀਂ ਵੇਖੇ ਇਹਦੇ ਅੱਖਾਂ ਦੇ ਵਿੱਚ। ਵੇਖ ਲੈ ਤੇਰੇ ਪਿਓ ਨੇ ਰਵਾਤਾ, ਕਿੱਦਾਂ ਦੇ ਚੰਦਰੇ ਸਹੁਰੇ ਤੇਰੇ ਅੰਤਰੇ।
ਤੁਸੀਂ ਡੈਡੀ ਹੌਸਲਾ ਰੱਖੋ, ਮੈਂ ਆਉਣਾ ਹੁਣੇ।
ਡੈਡੀ ਜੀ, ਤੁਸੀਂ ਇਦਾਂ ਨਾ ਕਰੋ, ਐਵੇਂ ਨਾ ਰੋਵੋ, ਕੋਈ ਨਹੀਂ।
ਵੇ ਛੱਡੀ ਨਾ, ਛੱਡੀ ਨਾ ਉਹਨਾਂ ਨੂੰ। ਚੁੱਪ ਕਰੋ, ਵੇਖ ਲਓ, ਏਦਾਂ ਨਾ ਕਰੋ, ਮੇਰੇ ਕੋ ਨਹੀਂ ਵੇਖਿਆ ਜਾਂਦਾ ਏਦਾਂ। ਮੈਂ ਤਾਂ ਕਦੇ ਤੁਹਾਨੂੰ ਏਦਾਂ ਵੇਖਿਆ ਹੀ ਨਹੀਂਗਾ।
ਜੀਵਨ ਮੇਰਾ ਜੀ ਕਰਦਾ ਕੋਈ ਖਾ ਕੇ ਮਰ ਜਾ, ਇੰਨੀ ਬੇਇੱਜ਼ਤੀ ਹੋਣ ਦੀ ਮੇਰੀ।
ਹਾਏ ਹਾਏ, ਆਪਾਂ ਕੀ ਕਰਾਂਗੇ?
ਡੈਡੀ ਜੀ, ਇਦਾਂ ਨਾ ਕਹੋ, ਇਦਾਂ ਨਹੀਂ ਚੰਗਾ ਲੱਗਦਾ ਹੈਗਾ।
ਹੈਂ? ਮੈਂ ਤਾਂ ਪੁੱਤ ਇਹੋ ਜਿਹੇ ਦਿਨ ਕਿਤੇ ਵੇਖੇ ਨਹੀਂ ਧੀਏ, ਜਿਹੋ ਜਿਹੇ ਦਿਨ ਹੁਣ ਮੈਨੂੰ ਵੇਖਣੇ ਪੈਣ ਡੇ ਆ। ਹੈਂ?
ਨਹੀਂ, ਤੁਸੀਂ ਇਦਾਂ ਨਾ ਕਰੋ, ਇਦਾਂ ਫਿਰ ਅਸੀਂ ਨਹੀਂ ਦੇਖ ਸਕਦੇ ਤੁਹਾਨੂੰ। ਜੇ ਤੁਸੀਂ ਇਦਾਂ ਕਰੋਗੇ ਤੇ ਫਿਰ ਅਸੀਂ ਕਿੱਦਾਂ ਰਵਾਂਗੇ? ਫਿਰ ਸਾਨੂੰ ਕੌਣ ਹੌਸਲਾ ਦਊਗਾ? ਹੁਣ ਪਿੰਦਰ ਗਿਆ ਵਾ, ਕੋਈ ਨਹੀਂ, ਉਹਨੇ ਕਹਿ ਦੇਣਾ ਉਹਨਾਂ ਨੂੰ ਜੋ ਵੀ ਕਹਿਣਾ ਵਾ।
ਪੁੱਤ ਲਾਗੇ ਛਾਗੇ ਬੇਇੱਜ਼ਤੀ ਬੜੀ ਹੋ ਗਈ ਆ, ਤੈਨੂੰ ਨੀ ਨਾ ਗੱਲ ਦਾ ਪਤਾ, ਤੀਤ ਵਾਲੇ ਬੰਦੇ ਹੀ ਹੈ।
ਕੋਈ ਨਹੀਂ, ਤੁਸੀਂ ਇਦਾਂ ਨਾ ਟੈਨਸ਼ਨ ਲਓ।
ਬਸ ਕਰੋ ਹੁਣ।
ਕੀ ਲੈਣਾ ਮੇਰੇ ਪੁੱਤ ਨੇ? ਹੈਂ? ਕੀ ਖਾਣਾ ਦੱਸ?
ਉਹ ਯਾਰ, ਤੁਸੀਂ ਚੰਗੀ ਕਰਤੂਤ ਕੀਤੀ ਐ, ਆ ਕੋਈ ਰਿਸ਼ਤੇਦਾਰਾਂ ਵਾਲਾ ਕੰਮ ਕੀਤਾ ਜੇ।
ਉਹ ਕੀ ਗੱਲ ਹੋਈ ਆ?
ਉਹਨਾਂ ਥਾਣੇ ਜਾ ਕੇ ਲਿਖਾਇਆ ਕਿ ਤੁਸੀਂ
ਚੱਜ ਨਾਲ ਬੋਲ, ਕੀ ਹੋ ਗਿਆ ਤੈਨੂੰ? ਕੀ ਲਿਖਾਈਏ ਹੋਰ ਥਾਣੇ?
ਕੋਈ ਬੰਦੇ ਵਾਲਾ ਕੰਮ ਕਰਨਾ ਸੀ ਤੁਸੀਂ।
ਕਿਹੜਾ ਬੰਦੇ ਵਾਲਾ ਕਰੀਏ ਹੋਰ ਦੱਸ?
ਨਾ ਜਨਾਨੀਆਂ ਸਾਡੀਆਂ ਨੇ ਕੀ ਕੀਤਾ ਐ?
ਤੇ ਫਿਰ ਗਈ ਕਿੱਥੇ ਕੁੜੀ?
ਉਹ ਯਾਰ ਲੱਭਣ ਤੇ ਡਏ ਆ ਉਹਨੂੰ, ਹੁਣ ਅਸੀਂ ਗਾਇਬ ਕਰਤਾ ਏ ਉਹਨੂੰ।
ਲੱਭਣ ਡਏ ਹੋ ਤੁਸੀਂ, ਆਪੇ ਲੱਭੂਗੀ ਜਦੋਂ ਥਾਣੇ ਜਾਣਗੇ ਨਾ, ਜਦੋਂ ਉੱਥੇ ਪੜੇ ਵਜੇ ਪਤਾ ਲੱਗਣਾ ਉਦੋਂ।
ਜਦੋਂ ਅਸੀਂ ਆਖਣ ਡੇ ਵੀ ਤੁਹਾਡੇ ਨਾਲ ਆ ਅਸੀਂ, ਸਾਨੂੰ ਨਹੀਂ ਭਲਾ ਫਿਕਰ।
ਸਾਡੇ ਨਾਲ ਤੁਸੀਂ ਸਵਾਹ ਜੇ ਕਦੀ ਫੋਨ ਵੀ ਕੀਤਾ ਸਾਨੂੰ ਤੁਸੀਂ?
ਪੁੱਤ, ਜੇ ਤੁਸੀਂ ਇੰਨਾ ਦੁੱਖ ਹੁੰਦਾ ਨਾ ਤੇ ਆਣ ਕੇ ਇੱਥੇ ਬਹਿੰਦੋ ਵੀ ਇਹਨਾਂ ਦਾ ਕੌਣ ਹਾਲ ਚਾਲ ਪੁੱਛੂਗਾ? ਤੂੰ ਹੀ ਤਾਂ ਹੈਗਾ ਸੀਗਾ ਸਾਡੇ ਵਾਸਤੇ।
ਤੂੰ ਸਾਨੂੰ ਕਦੀ ਕਿਹਾ ਵਾ ਵੀ ਚਲੋ ਸਾਡੇ ਨਾਲ ਥਾਣੇ ਚੱਲੀਏ, ਜਾ ਕੇ ਪਤਾ ਥੋ ਕਰੀਏ?
ਇੱਕ ਵਾਰੀ ਵੀ ਫੋਨ ਕੀਤਾ ਹੀ?
ਉਹ ਅਸੀਂ ਚੱਲੇ ਹਾਂ ਥਾਣੇ,
ਚੱਲਿਆ ਹਾਂ ਤੂੰ ਥਾਣੇ,
ਜਾ ਕੇ ਤੁਸੀਂ ਉਲਟੀ ਦਰਖਾਸਤ ਸਾਡੇ ਤੇ ਦੇਤੀ ਐ।
ਅਸੀਂ ਤੇ ਗਾਂਹ ਵੀ ਦੇਣੀ ਆ, ਅਸੀਂ ਤੇ ਉਦੋਂ ਵੀ ਵੱਡੇ ਅਫਸਰਾਂ ਕੋਲ ਜਾਣਾ ਜੇ ਨਾ ਗੱਲ ਬਣੀ ਤੇ।
ਕੋਈ ਨਹੀਂ, ਲਾ ਲਓ ਫਿਰ ਜ਼ੋਰ, ਭਾਈ ਨੂੰ ਇੱਕੋ ਜਿਹੇ ਨੇ।
ਲਾਉਣ ਡਏ ਆ ਫਿਰ, ਕੋਈ ਗੱਲ ਨਹੀਂ, ਫਿਰ ਤੁਹਾਡੇ ਵਿੱਚੋਂ ਨਿਕਲਣੀ ਹੈ ਜੀ ਇਹ ਗੱਲ ਆ ਤੇ ਇਹਦਾ ਵੀ ਕਸੂਰ ਹੀ ਉਹ ਨਾਲ।
ਉਹ ਜੇ
ਉਹ ਚੱਲ ਚੁੱਪ ਕਰੋ, ਨਾ ਬਹੁਤਾ ਬੋਲੋ, ਲੋਕ ਸੁਣਨਗੇ ਤੇ ਕੀ ਕਹਿਣਗੇ?
ਉਹ ਨਾ ਸਾਡੀ ਉੱਥੇ ਤੁਸੀਂ ਬੇਇੱਜ਼ਤੀ ਨਹੀਂ ਕਰਾਈ, ਸਗੋਂ ਚੰਗਾ ਲੋਕੀ ਸੁਣਨਗੇ ਤੇ।
ਤੁਹਾਨੂੰ ਆਪਣੀ ਬੇਇੱਜ਼ਤੀ ਨਹੀਂ ਪਈ ਆ, ਸਾਡੀ ਜਵਾਨ ਕੁੜੀ ਨਹੀਂ ਲੱਭਣ ਡਈ, ਤੁਸੀਂ ਬੇਇੱਜ਼ਤੀ ਡਏ ਹੋ ਆਪਣੀ ਲੱਭਣ।
ਉਹ ਸਾਨੂੰ ਵੀ ਫਿਕਰ ਐ,
ਫਿਕਰ ਵਾ ਤੁਹਾਨੂੰ, ਸਵਾਹ ਫਿਕਰ ਆ ਤੁਹਾਨੂੰ।
ਅਸੀਂ ਵੀ ਉਦੋਂ ਦੇ ਭੱਜੇ ਦੌੜੇ ਫਿਰਨ ਡਏ ਆ।
ਨਾਲੇ ਉਹ ਤੇਰੀ ਮਾਂ ਤੇ ਤੇਰੀ ਭੈਣ ਕਿੱਦਾਂ ਸੁਰਖੀਆਂ ਲਾ ਲਾ ਫਿਰਦੀਆਂ ਤੇ ਨਵੇਂ ਕੱਪੜੇ ਪਾਉਂਦੀਆਂ, ਉਹਨਾਂ ਨੂੰ ਹੈ ਕੋਈ ਫਿਕਰ?
ਉਹ ਤਾਂ ਘਰ ਘਰ ਦਾ ਜੀ ਨਾ ਨਾ ਲੱਭੇ ਤੇ ਜਾਨ ਸੁੱਕੀ ਹੁੰਦੀ ਆ, ਪਰ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਗਾ, ਠੀਕ ਆ?
ਉਹਨਾਂ ਹੁਣ ਰੋਟੀ ਖਾਣੀ ਛੱਡ ਦਈਏ।
ਸਾਨੂੰ ਪੁੱਛ ਕੇ ਵੇਖੋ।
ਘੱਲ ਦਿੱਤਾ ਉਹਨਾਂ ਤੈਨੂੰ ਪੰਪ ਦੇ ਕੇ।
ਮੈਨੂੰ ਕੋਈ ਪੰਪ ਨਹੀਂ ਦਿੱਤਾ ਕਿਸੇ ਨੇ। ਮੈਂ ਤਾਂ ਥਾਣੇ ਜਦੋਂ ਮੈਂ ਸੁਣਿਆ, ਮੈਨੂੰ ਤਾਂ ਉੱਥੇ ਗੁੱਸਾ ਚੜ੍ਹੇ।
ਜੇ ਸਾਡੀ ਕੁੜੀ ਨਾ ਨਾ ਲੱਭੀ, ਜੇਲੇ ਜਾਓਗੇ ਚਾਰੇ ਜਾਣੇ, ਮੈਂ ਤੁਹਾਨੂੰ ਦੱਸ ਦਿੱਤਾ ਹੀ ਉਹ।
ਕੋਈ ਗੱਲ ਨਹੀਂ, ਵੇਖੀ ਜਾਏਗੀ, ਵਿੱਚੇ ਤੁਹਾਨੂੰ ਫਸਾਵਾਂਗੇ। ਆਈ ਉਹ ਤੁਹਾਡੇ ਕੋਲ ਹੀ, ਮੈਂ ਵੀ ਵਿਖਾਵਾਂਗਾ ਉੱਥੇ, ਤੁਹਾਨੂੰ ਕਰਕੇ ਵਿਖਾਵਾਂਗੇ।
ਫਸਾਲੀ ਫਿਰ ਜੜ ਕਰ ਲਈ ਫਿਰ ਜੋ ਕਰਨਾ ਤੂੰ।
ਤੁਹਾਡੇ ਕੀ ਜੀ ਚ ਵੀ ਉੱਥੇ ਇਹਨਾਂ ਨੂੰ ਘਲਾਵਾਂਗੇ, ਤੁਹਾਨੂੰ ਡਾਂਗਾ ਸੋਟੇ ਮਾਰਨਗੇ। ਅਗਲੇ ਹੱਥ ਤੱਕ ਨਹੀਂ ਲਾਇਆ, ਉੱਤੋਂ ਤੱਕ ਪਹੁੰਚ ਆ ਸਾਡੀ।
ਉਹ ਸਾਰਾ ਕੁਝ ਹੋ ਜਾਊਗਾ, ਹਟ ਜੂਗੀ ਪਹੁੰਚ ਜਦੋਂ ਸਾਹਮਣੇ ਆ ਗਈ ਗੱਲ।
ਵੀ ਜੇ ਤੁਹਾਡੀ ਐਡੀ ਪਹੁੰਚ ਸੀ ਤੇ ਸਾਡੀ ਕੁੜੀ ਕਿਉਂ ਨਹੀਂ ਲੱਭੀ? ਤੁਹਾਨੂੰ ਕੋਈ ਦੁੱਖ ਤਕਲੀਫ ਹੈ ਕਿ ਮਾਸਾ ਜਿੰਨੀ ਨਹੀਂ ਤੁਹਾਨੂੰ ਕਿਤੇ?
ਇਹਨਾਂ ਨੂੰ ਕੋਈ ਸ਼ਰਮ ਥੋੜਾ ਵਾ ਵੀ ਸਾਡੇ ਘਰ ਦਾ ਜੀ ਜਿਹੜਾ ਉਹ ਨਹੀਂ ਲੱਭਣ ਡਿਆ।
ਸ਼ਰਮ ਤਾਂ ਘੁੱਟ ਕੇ ਪੀ ਗਏ ਨੇ ਚਵੇਂ ਜੀ, ਸਾਨੂੰ ਕਿਹੜਾ ਪਤਾ ਨਹੀਂ ਇਹਨਾਂ ਦਾ।
ਉਹ ਮੈਂ ਅੱਜ ਤੱਕ ਤੁਹਾਡੇ ਨਾਲ ਕਦੇ ਵੱਧ ਘੱਟ ਨਹੀਂ ਕੀਤੀ, ਆ ਤੁਸੀਂ ਵਾਧਾ ਕੀਤਾ।
ਵੇ ਜੇ ਚੰਗੀ ਹੁੰਦੀ ਤੇ ਤੇਰੀ ਭੈਣ ਵਸ ਕੇ ਨਾ ਹੁੰਦੀ।
ਨਹੀਂ ਹੋਰ ਤੂੰ ਫੁੱਲ ਪਾਉਣ ਡਿਆ ਆਣ ਕੇ ਸਾਨੂੰ।
ਤੁਸੀਂ ਮੇਰੀ ਭੈਣ ਦੇ ਨਾ ਜਾਓ।
ਵੇ ਕੀ ਗੱਲ, ਕਿਉਂ ਨਾ ਭੈਣ ਤੇ ਜਾਵਾਂ?
ਤੇਰੀ ਭੈਣ ਲਾਟੂਆਂ ਵਾਲੀ ਆ।
ਮੇਰੀ ਧੀ ਵਾਧੂ ਸੀ।
ਗੱਲਾਂ ਕਰਨ ਲੱਗਾ, ਜਾ ਜਾਣਾ ਤੇ ਜਾ।
ਜਿੱਥੋਂ ਤੱਕ ਮੈਨੂੰ ਲੱਗਦਾ ਨਾ, ਮਾਂ ਮੇਰੀ ਸਹੀ ਏ, ਉਹ ਕਿਸੇ ਨਾਲ ਦੀ ਨਿਕਲ ਗਈ ਹੋਣੀ ਏ।
ਮੈਂ ਚਪੇੜ ਮਾਰਨੀ ਆ ਕਰਾ ਕੇ ਤੇਰੇ।
ਜਵਾਈ ਭਾਈ ਆ, ਹੱਥੀ ਨਹੀਂ ਪਈਦਾ ਹੁੰਦਾ।
ਲੱਗਾ ਇੱਥੇ ਗਲਤ ਵਗਣ।
ਤੁਸੀਂ ਹੱਥ ਚੁੱਕ ਕੇ ਵੇਖੋ।
ਹੱਥ ਚੁੱਕ ਕੇ ਵੇਖੋ।
ਜੇ ਆਪਣੀ ਜ਼ੁਬਾਨ ਤੇ ਕੰਟਰੋਲ ਕਰੇ ਤੇ ਨਾ ਹੱਥ ਚੁੱਕੇ, ਫਿਰ ਵੀ ਤੇਰਾ ਪਿਓ ਲੱਗਦਾ ਵਾ।
ਤੈਨੂੰ ਸ਼ਰਮ ਨਹੀਂ ਆਉਂਦੀ ਗੱਲ ਕਰਦੇ ਨੂੰ?
ਚਲੋ ਕੋਈ ਨਹੀਂ, ਵੇਖ ਲਾਂਗੇ ਤੁਹਾਨੂੰ।
ਜਾ, ਚੱਲ ਜਾ ਸਾਡੀਆਂ ਅੱਖਾਂ ਸਾਹਮਣੇ ਦੂਰ।
ਬੇਸ਼ਰਮ ਨਾ ਹੋਣ ਕਿਸੇ ਥਾਂ ਦੇ।
ਪਾਪੀ ਬੰਦੇ ਆ ਓਏ, ਨਾਲੇ ਸਾਡੀ ਕੁੜੀ ਮਾਰ ਛੱਡੀ ਆ, ਪਤਾ ਨਹੀਂ ਕੀ ਕਰ ਛੱਡਿਆ, ਤੇ ਨਾਲੇ ਆਣ ਕੇ ਉਲਟਾ ਸਾਡੇ ਗਲ ਪੈਣ ਡੇ। ਇਹਦੀ ਮਾਂ ਨੇ ਹੁਣ ਪੰਪ ਦੇ ਕੇ ਘੱਲਿਆ ਹੋਣਾ ਨਾ ਵੀ ਜਾ ਕੇ ਉਹਨਾਂ ਨਾਲ ਲੜ।
ਉਹ ਔਂਤਰੀ ਦਾ ਰਹੇ ਕੱਖ ਨਾ, ਜਿਹਨੇ ਇਹਨੂੰ ਸਿਖਾਲ ਕੇ ਘੱਲਿਆ ਮੀਣੀ ਨੇ ਮੀਣੀ।
ਕੀੜੇ ਪੈ ਕੇ ਮਰਨਾ ਇਹਨਾਂ ਨੇ ਸਾਰੇ ਟੱਬਰ ਨੇ, ਵੇਖੀ ਇਹਨਾਂ ਦਾ ਰਹਿਣਾ ਕੱਖ ਨਹੀਂਗਾ।
ਵੇਖੀ ਤੇ ਸਹੀ। ਮੈਂ ਤੈਨੂੰ ਬੜਾ ਚੰਗਾ ਸਮਝਦੀ ਆ, ਮੈਨੂੰ ਕੀ ਪਤਾ ਇਹ ਇੰਨਾ ਗੰਦਾ ਨਿਕਲਿਆ ਮਾਂ ਵਰਗਾ।
ਚੰਗਾ ਵਾ ਇਹ, ਚੰਗੇ ਦਾ ਉਦੋਂ ਪਤਾ ਲੱਗਦਾ ਜਦੋਂ ਵਰਤੀਏ।
ਸਾਡਾ ਵੀ ਮੁੰਡਾ ਸਿਆਣਾ ਹੁੰਦਾ ਨਾ ਤੇ ਤੇਰੀਆਂ ਲੀਰਾਂ ਲਾਹ ਕੇ ਤੈਨੂੰ ਘੱਲਦਾ। ਕੋਈ ਗੱਲ ਨਹੀਂ, ਬਥੇਰੀ ਬੇਇੱਜ਼ਤੀ ਕਰਾ ਕੇ ਗਿਆ ਵਾ। ਸਾਡਾ ਵੀ ਮੁੰਡਾ ਨਿੱਕਾ ਸੀ ਨਾ, ਜੇ ਵੱਡਾ ਹੁੰਦਾ ਇਹਦਾ ਸਿਰ ਪਾੜਦਾ, ਤੈਨੂੰ ਫਿਰ ਪਤਾ ਲੱਗਦਾ।
ਉਹ ਚੱਲ ਦਫਾ ਕਰ ਪਰੇ, ਇਹਨਾਂ ਗੰਦਿਆਂ ਬੰਦਿਆਂ ਤੋਂ ਲਾਂਭੇ ਚੰਗੇ ਆ।
ਅਸੀਂ ਤੇ ਫੇਰ ਆਖਿਆ ਸਾਡੇ ਮੁੰਡੇ ਦੀ,
ਕੋਈ ਗੱਲ ਨਹੀਂ, ਕਾਨੂੰਨ ਆਪਣਾ ਕੰਮ ਕਰੂਗਾ, ਛੱਡਣ ਨਹੀਂ ਲੱਗਾ ਇਹਨਾਂ ਨੂੰ।
ਮੈਂ ਤੇ ਫੇਰ ਆਖਿਆ ਸਾਡੇ ਮੁੰਡੇ ਦੀ ਦੁਸ਼ਮਣੀ ਪੈ ਜਾਏਗੀ ਕੱਲ ਨੂੰ, ਇਹਨੇ ਵੀ ਵੱਡਾ ਹੋਣਾ ਵਾ।
ਚੰਗਾ ਮੋਗੇ ਗਏ ਆਂ। ਅਸੀਂ ਤੇ ਆਪਣੇ ਕੰਮ ਵਾਸਤੇ ਗਏ ਤੇ ਹੋਰ ਬਿਪਤਾ ਪੈ ਗਈ ਮਗਰੋਂ, ਤੇ ਜੇ ਪਤਾ ਹੁੰਦਾ ਨਾ ਹੀ ਜਾਂਦੇ। ਉਹ ਪਿੰਦਰ, ਉਹ ਇੱਧਰ ਗੱਲ ਸੁਣ ਯਾਰ।
ਹਾਂਜੀ।
ਉਹ ਇੱਧਰ ਆ ਬਹਿ ਯਾਰ। ਉਹ ਆੜੀ ਬਿਪਤਾ ਬਣੀ ਆ, ਹੁਣ ਇਹਦਾ ਕਿੱਦਾਂ ਮਸਲਾ ਹੱਲ ਕਰੀਏ?
ਡੈਡੀ, ਨਵਦੀਪ ਇੱਥੇ ਵੀ ਨੀ ਕਿਤੇ ਲੱਭੀ, ਉਹ ਆਂਦੇ ਉੱਥੇ ਵੀ ਨਹੀਂ ਗਈ। ਮੈਨੂੰ ਤਾਂ ਸ਼ੱਕ ਹੈ ਵੀ ਉਹ ਨਾ ਸਾਰਾ ਟੱਬਰ ਰਲੇ ਨੇ।
ਯਾਰ ਪਤਾ ਨਹੀਂ, ਉਹ ਤੇਰੇ ਹੁੰਦਿਆਂ ਵੀ ਜਿਹਨੂੰ ਨਹੀਂ ਕਮਾਉਣਾ ਰਿਸ਼ਤੇਦਾਰ ਨੂੰ, ਸਾਰਿਆਂ ਕੋਲ ਪਤਾ ਕਰਕੇ ਆਏ ਆ।
ਨਾ।
ਸਾਰੀ ਮਾਮੀ ਦੋਧੀ ਤੇ ਗਾਹ ਖੜੀ ਆ, ਹੁਣ ਬੰਦਾ ਕਿੱਥੇ ਚੱਲ ਜਾਏ ਯਾਰ?
ਹੁਣ ਬਾਕੀ ਜਿਹੜੇ ਇਹਨਾਂ ਦੇ ਇਹਨਾਂ ਹੀ ਜਾਣਾ ਵਾ।
ਉਹੋ ਤੇ ਗੱਲ ਵਾ, ਅਸੀਂ ਜਾ ਕੇ ਤੀਜੇ ਥਾਂ ਕਿਹਨੂੰ ਪੁੱਛ ਸਕਦੇ ਵੀ ਆ ਇੱਥੇ ਕੁੜੀ ਵੇਖੀ ਕਿਹਨੇ ਕਿ ਨਹੀਂ ਵੇਖੀ?
ਮੇਰੇ ਹਿਸਾਬ ਨਾਲ ਨਾ ਪੈਸੇ ਭਾਲਦੇ ਨੇ।
ਹੂੰ। ਯਾਰ ਲੱਗਦੀ ਗੱਲ ਮੈਨੂੰ ਵੀ ਇਹੋ ਹੀ ਓ।
ਹਨਾ?
ਜਿਹੜੇ ਤੱਕ ਇਹ ਤੁਲ ਤੇ ਨਹੀਂ ਨਾ ਆਉਂਦੇ ਹੈਂ।
ਹੂੰ।
ਤੇ ਹੁਣ ਯਾਰ ਕਿਸ ਤਰ੍ਹਾਂ ਕਰੀਏ? ਕੋਈ ਵਿੱਚ ਬੰਦਾ ਬੰਦਾ ਪਾ ਕੇ ਕਰਨਾ ਪੈਣਾ ਕੰਮ, ਹੁਣ ਸਿੱਧੇ ਪੈਸੇ ਤੋਂ ਨਾ ਫੜਨੇ ਨਹੀਂ ਸਾਡੇ ਤੋਂ।
ਮੈਂ ਤੇ ਇੱਕ ਹਿਸਾਬ ਹੋਰ ਲਾਇਆ।
ਹੈਂ?
ਜਿਹੜੇ ਆਪਾਂ ਇਹਨਾਂ ਨੂੰ ਪੈਸੇ ਦੇਣੇ ਆ ਤੇ ਆਪਾਂ ਚਾੜੀਏ ਪੈਸਾ ਉੱਤੇ ਤੱਕ, ਨਾਲੇ ਇਹਨਾਂ ਨੂੰ ਪਤਾ ਲੱਗੂਗਾ।
ਆਹੋ।
ਦਾਬੇ ਦੇ ਬੜੇ ਮਾਰਦੇ ਸੀ।
ਮੇਰੀ ਸੁਣ ਲਾ ਗੱਲ, ਦਾਬੇ ਜਿਸ ਤਰ੍ਹਾਂ ਮਰਜ਼ੀ ਮਾਰਨ, ਉਹਨੇ ਕਰਨਾ ਹੀ ਕੁਝ ਕੁਛ ਨਾ ਕੁਛ ਧੀ ਵਾਲਿਆ। ਮੇਰੀ ਸੁਣ ਗੱਲ, ਜੇ ਮੈਂ ਕਹਿਣਾ ਕੋਈ 5-4 ਲੱਖ ਦੇ ਕੇ ਤੇ ਗੱਲ ਠੰਡੀ ਹੁੰਦੀ, ਇੱਥੇ ਦੀ ਇੱਥੇ ਨੱਪ ਲਈਏ। ਉੱਥੇ ਦਿੱਤੇ ਪੈਸੇ ਤਾਂ ਫਿਰ ਅਖੀਰੀ ਆਣ ਕੇ ਗੱਲ ਇਸ ਪੈਸੇ ਇੱਥੇ ਹੀ ਮੁੱਕਣੀ ਆ। ਤੇਰਾ ਕਿਉਂ ਨਹੀਂ ਦਿਮਾਗ ਕੰਮ ਕਰਦਾ?
ਵੇਖ ਲਓ ਆਪਣਾ ਹਿਸਾਬ।
ਮੈਂ ਕਹਿੰਦਾ ਗਲੋਂ ਬੁਲਾ ਲਈਏ ਆਪਣੇ।
ਤੁਸੀਂ ਨਾ ਇੱਕ ਵਾਰੀ
ਹੁਣ ਪਤਾ ਨਹੀਂ ਕਿੱਥੇ ਚੱਲ ਗਈ ਆ, ਨਾ ਕਿਤੇ ਦਾ ਫੋਨ ਨਾ ਲੈਣਾ ਨਾ ਦੇਣਾ।
ਤੁਸੀਂ ਇੱਕ ਵਾਰੀ ਇਦਾਂ ਕਰੋ, ਅੱਜ ਭਲਕ ਨਾ ਐਮਐਲਏ ਨਾਲ ਗੱਲ ਕਰੋ।
ਹੂੰ। ਓਏ ਆਹੋ ਯਾਰ, ਸਾਲ ਗੱਲ ਤੇਰੀ ਸਹੀ ਓ।
ਹਨਾ? ਉਹਨੂੰ ਕਹੋ ਵੀ ਜਿੱਦਾਂ ਵੀ ਹੁੰਦਾ ਨਾ ਸਾਡਾ ਨਿਬੇੜ ਦੇ।
ਓਏ ਆਹੋ ਯਾਰ, ਵਿੱਚ ਕੋਈ ਸਾਂਝਾ ਜਿਹਾ ਬੰਦਾ ਪਾ ਕੇ ਯਾਰ ਸਾਡਾ ਆਹ ਖਲਾਸੀ ਕਰਾ ਦੇ ਸਾਡੀ।
ਹੂੰ।
ਹੈਂ?
ਨਹੀਂ ਤੇ ਉਦਾਂ ਪੁਲਿਸ ਆਉਂਦੀ ਰੋਜ਼, ਘਰ ਬੁਰਿਆਂ ਲੱਗੀਦਾ।
ਬੁਰੇ ਛੱਡ ਕੇ ਅੱਗੇ ਰਿਹਾ ਕੀ ਹੈ ਪਿੰਡ 'ਚ?
ਹੁਣ ਕੰਮਕਾਰ ਵਾਲੇ ਬੰਦੇ ਆ ਤੇ ਜਦੋਂ ਜੀ ਕਰਦਾ ਆ ਜਾਂਦੇ ਨੇ ਤੇ ਜਾਣਾ ਪੈਂਦਾ ਹੈ।
ਉਹੋ ਤੇ ਗੱਲ ਵਾ।
ਅਜੇ ਤੇ ਇੰਨਾ ਸ਼ੁਕਰ ਆ ਵੀ ਚੱਲ ਉਹਦੇ ਕਰਕੇ, ਮੰਤਰੀ ਕਰਕੇ ਜਨਾਨੀਆਂ ਨੂੰ ਨਹੀਂ ਜਾਣਾ ਪੈਂਦਾ।
ਪਿੰਦਰ ਸਿਆਂ, ਤੈਨੂੰ ਮੈਂ ਇੱਕ ਦੱਸਾਂ ਗੱਲ, ਮੈਂ ਤੇ ਇੰਨਾ ਦੁਖੀ ਆ ਵੀ ਤੇਰੀ ਭੈਣ ਵੀ ਘਰ ਬੈਠੀ ਆ, ਆ ਦੂਜੀ ਬਿਪਤਾ ਫੇਰ ਪੈ ਗਈ ਹੈ। ਆ ਜਿਹੜੇ ਕੋਈ ਪਹਿਲਾ ਕੰਮ ਨਹੀਂ ਮੁੱਕਾ।
ਕਿਸੇ ਨਾਲ ਮਾੜਾ ਤੇ ਕੀਤਾ ਨਹੀਂ ਕਦੀ, ਵੇਖ ਲਓ ਹਨਾ।
ਯਾਰ ਉਹ ਤੇ ਗੱਲ ਵਾ ਨਾ, ਆਪਣੇ ਰਾਹ ਜਾਈਦਾ ਆਪਣੇ ਆਈਦਾ ਸੀ।
ਚਲੋ
ਚੱਲ ਲੈ ਆਹ ਤੇ ਗੱਲ ਬਣ ਗਈ ਹੈ। ਮੈਨੂੰ ਤਾਂ ਕੁਛ ਕਰਨਾ ਵੀ ਨਹੀਂ ਪਿਆ ਤੇ ਬਲਾ ਵੀ ਗਲੋਂ ਲੱਥ ਗਈ। ਮੈਂ ਤੇ ਕਹਿੰਨੀ ਆ ਆਹ ਤੇ ਬਹੁਤਾ ਹੀ ਵਧੀਆ ਕੰਮ ਹੋਇਆ ਸਗੋਂ। ਇਹਨਾਂ ਨੂੰ ਸਾਡੇ ਤੇ ਯਕੀਨ ਆ ਗਿਆ ਤਾਂ ਹੋਰ ਕੀ ਚਾਹੀਦਾ ਵਾ। ਹੁਣ ਸਾਰੇ ਕੰਮ ਨਾ ਪਿਓ ਪੁੱਤਾਂ ਨੇ ਆਪੇ ਹੀ ਕਰ ਲੈਣੇ ਆ। ਚੱਲ ਰਹੀ ਗੱਲ ਅੰਤਰੀ ਥਾਣੇ ਜਾਣ ਦੀ, ਤੇ ਸਾਡੀਆਂ ਕਿਹੜੀਆਂ ਫੀਤੀਆਂ ਲੱਥ ਗਈਆਂ ਵਾ। 2 ਮਿੰਟ ਬਹਿ ਕੇ ਉੱਥੇ ਤੇ ਆਪਣੇ ਘਰ ਨੂੰ ਆ ਗਏ ਆ। ਕੋਈ ਗੱਲ ਨਹੀਂ। ਚੱਲ ਹੁਣ ਇਹ ਤੇ ਹੋ ਗਿਆ ਵੀ ਇਹਨਾਂ ਨੂੰ ਤਾਂ ਸਾਡੇ ਤੇ ਯਕੀਨ ਵਾ ਨਾ। ਪਰ ਇੱਕ ਗੱਲ ਵਾ, ਉਦਾਂ ਉਹ ਬਲਾ ਟਲਣੀ ਨਹੀਂ ਸੀ। ਇਹ ਮਾਰ ਕੇ ਨੱਪੀ ਆ ਨਾ ਤੇ ਫੇਰ ਗਲੋਂ ਲੱਥੀ ਆ।
ਉਹ ਯਾਰ ਮੈਂ ਤੇ ਨਾ ਐਵੇਂ ਤੇਰੀ ਮਾਂ ਨੂੰ ਭੰਡੀ ਜਾਂਦਾ ਸੀ, ਕਿਤੇ ਨਾ ਕਿਤੇ ਉਹ ਵੀ ਠੀਕ ਵਾ। ਮੈਂ ਤਾਂ ਆਖਿਆ ਐਵੇਂ ਰੌਲੀ ਪਾਉਂਦੀ ਆ।
ਡੈਡੀ ਉਹਨਾਂ ਦੀ ਇੰਨਾ ਕੁ ਯਕੀਨ ਆ ਮੰਮੀ ਹੁਣਾਂ ਤੇ, ਉਹਨਾਂ ਆਹ ਕੰਮ ਥੋੜ੍ਹੀ ਕਰਨਾ ਜਿੱਦਾਂ ਉਹ ਆਂਦੇ ਨੇ ਇਹਨਾਂ ਕੁਛ ਕਰਤਾ ਆ ਕਰਤਾ।
ਉਹ ਤੇ ਯਾਰ ਗੱਲ ਵਾ, ਮੇਰੇ ਹਿਸਾਬ ਨਾਲ ਪਿੰਦਰ ਸਿਆਂ ਤੂੰ ਭਾਵੇਂ ਗੱਲ ਦਾ ਗੁੱਸਾ ਹੀ ਕਰੇ ਤੇ ਮੇਰੇ ਹਿਸਾਬ ਨਾਲ ਕਿੰਨਾ ਨਿਕਲ ਨੁਕਲ ਗਈ।
ਡੈਡੀ ਗੱਲ ਇਹੋ ਹੀ ਏ। ਚਲੋ ਕੋਈ ਨਹੀਂ, ਆਪਾਂ ਇੱਦਾਂ ਕਰੀਏ ਵੀ ਮੰਤਰੀ ਨਾਲ ਗੱਲ ਕਰਕੇ ਨਾ ਇੱਥੋਂ ਬੰਦੇ ਖੜੀਏ ਚਾਰ ਨਾਲ ਤੇ ਉੱਥੋਂ ਹੋ ਕੇ ਆਈਏ, ਫਿਰ ਕਿਸੇ ਦਿਨ ਘਰ ਵੀ ਸੱਦ ਦਿੰਦੇ ਆ।
ਮੈਂ ਉਹ ਤੇ ਕਹਿਣ ਡਿਆ ਵਾਂ, ਉਹ ਤੇ ਗੱਲ ਵਾ।
ਤੇ ਕੋਈ ਨਹੀਂ, ਲਿਆ ਕੇ ਦੇਵਾਂ ਫੋਨ, ਤੁਸੀਂ ਕਰਕੇ ਵੇਖਾਂ ਉਹਦੇ ਪੀਏ ਨਾਲ ਗੱਲ।
ਮੈਂ ਕਰ ਲੈਣਾ ਗੱਲ। ਹਾਂ ਹਾਂ।
ਚਲੋ ਕਰਿਓ ਫਿਰ।
ਜੀਵਨ, ਪਲਾਨ ਵੀ ਤੂੰ ਚੰਗਾ ਬਣਾਇਆ ਹੈਗਾ। ਹੁਣ ਤੂੰ ਫੜੀ ਨਹੀਂ ਜਾਣਾ, ਹੁਣ ਸਾਰਾ ਕੁਝ ਆਪੇ ਵਧੀਆ ਹੋ ਜਾਣਾ ਵਾ। ਮੰਤਰੀਆਂ ਤੱਕ ਤੇ ਪਹੁੰਚ ਆ ਮੇਰੇ ਬੰਦੇ ਦੀ, ਮੇਰਾ ਕੋਈ ਕੀ ਵਿਗਾੜ ਲੂਗਾ ਹੈ? ਕਰੀ ਜਾਣ, ਲਾਈ ਜਾਣ ਜ਼ੋਰ ਜਿਹੜਾ ਲਾਉਣਾ ਵਾ, ਹੁਣ ਨਹੀਂ ਆਪਾਂ ਹੱਥ ਆਉਂਦੇ।